ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਸਾਡੇ ਸੁਣਦੇ ਸੱਦੇ ਦੇ ਉੱਤੇ ਤੁਸੀਂ ਆਏ ਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹੁਣ ਇਹ ਦੇਖਦੇ ਹਾਂ ਕਿ ਬਠਿੰਡੇ ਵਾਲਾ ਮੀਡੀਆ ਜਿਹੜਾ ਆ, ਉਹ ਕਿੰਨਾ ਕੁ ਇਸ ਕੰਮ ਨੂੰ ਖਿੱਚਦਾ। ਜੋ ਅਸੀਂ ਬੋਲਾਂਗੇ, ਬਿਲਕੁਲ ਸੱਚ ਬੋਲਾਂਗੇ। ਪਹਿਲਾਂ ਭਾਈ ਸਾਹਿਬ ਜੀ ਆਪਣਾ ਕਰਨਗੇ ਸ਼ੁਰੂ।
ਮੇਰਾ ਨਾਮ ਜਸਕੌਰ ਸਿੰਘ ਹੈ ਤੇ ਮੈਂ ਮੰਡੀ ਡੱਬਵਾਲੀ, ਸਰਸਾ ਡਿਸਟ੍ਰਿਕਟ ਦੇ ਰਹਿਣ ਵਾਲਾ ਹਾਂ। ਮੇਰੀ ਬੇਟੀ ਦੀ ਸ਼ਾਦੀ ਹੋਈ ਸੀ 12/12/2018 ਖਾਰੀ ਫੁੱਲੋ, ਰਾਮਾ ਮੰਡੀ, ਡਿਸਟ੍ਰਿਕਟ ਬਠਿੰਡਾ ਦੇ ਵਿੱਚ। ਔਰ ਬੇਟੀ ਮਈ, ਜੂਨ, ਜੂਨ ਜੁਲਾਈ 19 ਦੇ ਵਿੱਚ ਨਿਊਜ਼ੀਲੈਂਡ ਚਲੀ ਗਈ। 4 ਸਾਲ 'ਚ ਉਹਨੇ ਪੀਆਰ ਲੈ ਲਈ। ਜਿੰਨਾ ਚਿਰ ਪੀਆਰ ਨਹੀਂ ਹੋਈ, ਉਹ ਪਰਿਵਾਰ ਸਾਡੇ ਨਾਲ ਬਿਲਕੁਲ ਇਹ ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹ ਅਸੀਂ ਇਹਨਾਂ ਨਾਲ ਧੋਖਾ ਕਰਨਾ। ਜਿਸ ਦਿਨ ਬੇਟੇ ਦਾ ਵੀਜ਼ਾ ਆ ਜਾਂਦਾ, ਅਵਤਾਰ ਸਿੰਘ ਪੁੱਤਰ ਹਰਬੰਸ ਸਿੰਘ ਪੁੱਤਰ ਜਗਰਾਜ ਸਿੰਘ, ਉਹ ਕਹੇ, ਜਿਸ ਦਿਨ ਅਸੀਂ ਇਹਨੇ ਤੁਰਨਾ ਸੀ ਵੀਜ਼ਾ ਤੋਂ, ਉਸ ਤੋਂ ਇੱਕ ਦਿਨ ਪਹਿਲਾਂ ਜਦੋਂ ਅਸੀਂ ਮੈਂ ਤੇ ਮੇਰੀ ਸਿੰਘਣੀ ਉਹਨਾਂ ਨੂੰ ਮਿਲਣ ਗਏ, ਤਾਂ ਉਹ ਕਹਿੰਦੇ ਵੀ ਆਪਦੀ ਬੇਟੀ ਲੈ ਜਾਓ, ਅਸੀਂ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ। 7 ਸਾਲ ਹੋ ਗਏ ਬੇਟੀ ਵਿਆਹੀ ਨੂੰ। ਉਹ ਕਹਿੰਦੇ ਸਾਡੇ ਵੀ ਬੇਟੇ ਦਾ ਵੀਜ਼ਾ ਆ ਗਿਆ, ਤੁਸੀਂ ਜੋ ਕਰਨਾ ਕਰ ਲਓ, ਹੁਣ ਅਸੀਂ ਕੁਝ ਨਹੀਂ ਕਰਨਾ। 2 ਸਾਲ ਹੋ ਗਏ, 7 ਸਾਲ ਬੱਚੀ ਨੂੰ ਹੋ ਗਏ ਵਿਆਹੀ ਨੂੰ, ਅਸੀਂ ਘਰ ਬਰਬਾਦ ਕਰੀ ਬੈਠੇ ਹਾਂ। ਸਾਡੇ ਕੋਲੇ ਕੋਈ ਰਸਤਾ ਨਹੀਂ, ਨਹੀਂ ਤਾਂ ਕੋਈ ਬੰਦਾ ਨਹੀਂ ਚਾਹੁੰਦਾ ਵੀ ਆਪਦੇ ਘਰ ਦੀ ਇੱਜ਼ਤ ਆ ਜਿਹੜੀ ਉਹ ਮੀਡੀਆ ਦੇ ਵਿੱਚ ਆ ਕੇ ਇਸ ਤਰ੍ਹਾਂ ਗੱਲ ਰੱਖੇ। ਲੇਕਿਨ ਪੰਜਾਬ ਸਰਕਾਰ ਦੇ ਮਹਾਂ ਭ੍ਰਿਸ਼ਟ ਅਧਿਕਾਰੀ ਹੈ, ਐਨਆਰਆਈ ਟੋਲਾ ਲੁੱਟਣ ਵਾਸਤੇ ਬਿਠਾਇਆ ਲੋਕਾਂ ਨੂੰ। ਔਰ ਮੈਂ 2 ਸਾਲ ਤੋਂ ਐਨਆਰਆਈ ਡਿਪਾਰਟਮੈਂਟ ਦੇ ਧੱਕੇ ਖਾ ਰਿਹਾ ਬਠਿੰਡਾ ਤੇ ਮੋਹਾਲੀ। ਮੋਹਾਲੀ ਮੈਂ ਕਿਰਾਏ ਤੇ ਰਹਿੰਦਾ ਸੀਗਾ। ਤੇ ਹੁਣ ਪਿਛਲੇ 1 ਸਾਲ ਤੋਂ ਮੇਰੀ ਬੇਟੀ ਕੰਪਲੇਂਟਾਂ ਪਾ ਰਹੀ ਹੈ ਵੀ ਮੈਂ ਬਸਣਾ ਚਾਹੁੰਦੀ ਹਾਂ, ਮੈਂ ਫੁੱਲੋ ਖਾਰੀ ਆਉਣਾ ਚਾਹੁੰਦੀ ਹਾਂ, ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਮੇਰਾ ਸਮਾਨ ਹੈ ਖੁਰਦ-ਬੁਰਦ ਕੀਤਾ ਜਾ ਰਿਹਾ, ਉਹਨੂੰ ਦੇਖਿਆ ਜਾਵੇ। ਲੇਕਿਨ ਹੁਣ ਇਹਨਾਂ ਦਾ ਲਾਸਟ 'ਚ ਜਿਹੜਾ ਅਧਿਕਾਰੀ ਹੈ ਐਸਐਚਓ ਰਾਮਾ ਬੇਅੰਤ ਸਿੰਘ, ਉਹ ਐਸ ਤਰ੍ਹਾਂ ਉਹਨਾਂ ਦਾ ਦੂਤ ਬਣ ਕੇ ਗੁੰਡਾਗਰਦੀ ਤੋਂ ਉਤਰਿਆ ਹੋਇਆ ਹੈ ਕਿ ਸਾਨੂੰ ਆਵਾਜ਼ ਰੱਖਣ ਵਾਸਤੇ ਵੀ ਮੀਡੀਆ ਦੇ ਵਿੱਚ ਲੋਕਤੰਤਰ 'ਚ ਸਾਡਾ ਗਲਾ ਘੁੱਟ ਰਿਹਾ।
ਕੀ ਕਹਿੰਦੇ ਹੋ ਤੁਸੀਂ ਗੱਲ ਕੀਤੀ ਭਾਈ ਉਹਨਾਂ ਧੱਕਾ ਹੋਇਆ?
ਐਸਐਚਓ ਰਾਮਾ ਤਾਂ ਮੇਰਾ ਫੋਨ ਨਹੀਂ ਚੱਕਦਾ। ਮੈਂ ਉਹਨੂੰ ਸਾਰੇ ਸਬੂਤ ਭੇਜਤੇ ਵੀ ਤੂੰ ਸਾਡੇ ਖਿਲਾਫ ਦਰਖਾਸਤ ਹੁਣ ਫੇਰ ਲਈ ਹੈ। ਮੈਂ ਦਰਖਾਸਤਾਂ ਦੇ ਦੇ ਕੇ ਥੱਕ ਗਿਆ, ਪੰਚਾਇਤਾਂ ਕਰ ਕਰ ਥੱਕ ਗਿਆ। ਕੋਈ ਇਹ ਨਹੀਂ ਵੀ ਧੋਖਾਧੜੀ ਕੀਤੀ ਹੈ। 33,80,000 ਰੁਪਇਆ ਸਾਡੇ ਖਾਤਿਆਂ 'ਚ, ਉਹਨਾਂ ਦੇ ਖਾਤਿਆਂ 'ਚ ਗਿਆ ਹੈ। ਔਰ ਬੇਟੀ ਨੂੰ 2 ਸਾਲ ਹੋ ਗਏ ਛੱਡਤਾ ਤੇ ਮੈਟਰੋਮੋਨੀਅਲ ਤੇ ਕੁਆਰੀ ਕੁੜੀ ਦਾ ਰਿਸ਼ਤਾ ਭਾਲਦੇ ਫਿਰਦੇ ਆ। ਇਹ ਮਹਾਂ ਭ੍ਰਿਸ਼ਟ ਅਧਿਕਾਰੀ ਹੈ ਜਿਹੜੇ, ਇਹਨਾਂ ਨੂੰ ਸਾਡੇ ਸਬੂਤ ਚਾਹੀਦੇ ਆ ਵੀ ਅਸੀਂ ਸੱਚੇ ਆ ਕਿ ਝੂਠੇ ਆ। ਲੇਕਿਨ ਜਦੋਂ ਅਸੀਂ ਅਧਿਕਾਰੀਆਂ ਕੋਲੇ ਜਾਂਦੇ
ਦੇਖਦੇ ਹਾਂ ਜੇ ਮੈਡਮ ਹੋਣਾਂ ਨੇ ਐਸਐਚਓ ਨੂੰ ਸਸਪੈਂਡ ਕਰਕੇ ਕੋਈ ਕਾਰਵਾਈ ਕਰ ਦਿੱਤੀ ਠੀਕ ਆ, ਨਹੀਂ ਤੇ ਅਸੀਂ ਫਿਰ ਪ੍ਰਦਰਸ਼ਨ ਹੀ ਨਹੀਂ ਸਾਡੇ ਤੋਂ ਸੜਕਾਂ ਤੇ।